ਸਮੇਂ ਦਾ ਬੜਾ ਪ੍ਰਭਾਵ ਹੈ ਸਾਧ ਸੰਗਤ ਜੀ, ਬੜਾ ਪ੍ਰਭਾਵ ਹੈ। ਆਪਣੇ ਘਰ 'ਚ ਬੈਠ ਕੇ ਕੋਈ ਸੱਜਣ ਮਿੱਤਰ ਮਿਲਦਾ ਹੈ, ਕੋਈ ਰਿਸ਼ਤੇਦਾਰ ਮਿਲਦਾ ਹੈ, ਉਹਨੂੰ ਆਖਿਆ ਕਰੋ, ਪੁੱਛਿਆ ਕਰੋ, ਕਿੰਨੇ ਵਜੇ ਉੱਠਣਾ ਹੈ, ਕਿੰਨੀਆਂ ਬਾਣੀ ਦਾ ਪਾਠ ਕਰਨਾ ਹੈ, ਕੀ ਨਿਤਨੇਮ ਕਰਨਾ ਹੈ, ਕੋਈ ਕਰਦਾ ਕਿ ਨਹੀਂ ਕਰਦਾ ਕੁਛ। ਆਹ ਸਤਸੰਗ, ਸਾਧ ਸੰਗਤ ਜੀ, ਆਹੀ ਸਤਸੰਗ ਗੁਰੂ ਦੇ ਪਿਆਰਿਓ। ਦੁਨਿਆਵੀ ਗੱਲਾਂ ਮਾਰ ਕੇ ਟਾਈਮ ਨਹੀਂ ਪਾਸ ਕਰ ਲੈਣਾ ਚਾਹੀਦਾ ਗੁਰੂ ਦੇ ਪਿਆਰਿਓ। ਕਿਸੇ ਰਿਸ਼ਤੇ ਜਾਂਦੇ ਤਾਂ ਗੱਲ ਕਰਿਆ ਕਰੋ, ਤਾਂ ਇਹ ਗੱਲ ਅੱਗੇ ਮੁੱਖ ਰੱਖਿਆ ਕਰੋ। ਜਦੋਂ ਤੁਸੀਂ ਇਤਿਹਾਸ ਪੜ੍ਹਦੇ ਹੋ ਨਾ, ਭਾਈ ਹਰਮੀਤ ਸਿੰਘ ਜੀ ਕਹਿੰਦੇ ਨੇ, ਜਦੋਂ ਮੈਂ ਸਤਿਗੁਰੂ ਰਾਮ ਸਿੰਘ ਦਰਸ਼ਨ ਕਰਨ ਵਾਸਤੇ ਗਿਆ ਤੇ ਭੈਣੀ ਸਾਹਿਬ ਗਿਆ ਨਾ, ਤੇ ਕੀ ਵੇਖਣਾ ਪਿਆ, ਜਿਹੜਾ ਲੰਗਰ ਦੀ ਸੇਵਾ ਕਰਦਾ ਪਿਆ, ਜਿਹੜਾ ਪ੍ਰਸ਼ਾਦਾ ਵਰਤਾਂਦਾ ਪਿਆ, ਜਿਹੜਾ ਆਟਾ ਗੁੰਨਦਾ ਪਿਆ ਤੇ ਜਿਹੜੇ ਸੇਵਾ ਪ੍ਰਸਾਦੇ ਪਕਾਉਂਦੇ ਨੇ ਪਏ, ਸਾਰੇ ਸਿਮਰਨ ਕਰਦੇ ਨੇ ਪਏ। ਕੋਈ ਬਾਣੀ ਪੜ੍ਹਦਾ, ਕੋਈ ਨਿਤਨੇਮ ਕਰਦਾ ਪਿਆ। ਦਰਸ਼ਨ ਕੀਤਾ, ਫਿਰ ਮੈਂ ਤਬੇਲੇ ਚਲਾ ਗਿਆ, ਡੰਗਰਾਂ ਦੇ ਤਬੇਲੇ ਚਲਾ ਗਿਆ। ਜਿਹੜਾ ਉੱਥੇ ਡੰਗਰਾਂ ਦੀ ਸੇਵਾ ਕਰਦਾ ਪਿਆ, ਪੱਠੇ ਪਾਉਂਦਾ ਪਿਆ, ਇਸ਼ਨਾਨ ਕਰਾਉਂਦਾ ਪਿਆ ਡੰਗਰਾਂ ਨੂੰ, ਜਾਂ ਬਾਣੀ ਪੜ੍ਹਦਾ ਪਿਆ ਜਾਂ ਨਿਤਨੇਮ ਕਰਦਾ ਪਿਆ ਸਾਧ ਸੰਗਤ 'ਚ। ਜਦੋਂ ਮੈਂ ਸਤਸੰਗ ਚਲਾ ਗਿਆ, ਕੀ ਵੇਖਿਆ ਵੀ ਜੇ ਕੋਈ ਨਾਮ ਜਪਦਾ ਪਿਆ, ਕੋਈ ਗੁਰਬਾਣੀ ਪੜ੍ਹਦਾ ਪਿਆ। ਪਰ ਇਹਨਾਂ 'ਚ ਮੈਂ ਕਾਇਲ ਹੋ ਗਿਆ ਸਾਧ ਸੰਗਤ 'ਚ, ਇਹਨਾਂ 'ਚ ਕਾਇਲ ਹੋ ਗਿਆ। ਭਾਈ ਹਰਮੀਤ ਸਿੰਘ ਲਿਖਦੇ ਨੇ ਸਾਧ ਸੰਗਤ ਜੀ।